ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠਾਂ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਗਈ, ਜਿਸ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਪਾਰਟੀ ਦੇ ਵੱਲੋਂ ਪੰਥਕ ਉਮੀਦਵਾਰ ਦੇ ਵਜੋਂ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਮਾਨ ਨੇ ਕਿਹਾ ਕਿ ਸੰਦੀਪ ਸਨੀ ਦਾ ਪਰਿਵਾਰ ਕੁਰਬਾਨੀਆਂ ਦਾ ਪ੍ਰਤੀਕ ਹੈ, ਇਸ ਦੇ ਲਈ ਮਨਦੀਪ ਸਿੰਘ ਨੂੰ ਪੰਥਕ ਤੌਰ ਤੇ ਸਮਰਥਨ ਮਿਲਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਮੋਦੀ ਤੇ ਅਮਿਤ ਸ਼ਾਹ ਨੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੀ ਟਾਰਗੇਟ ਕਿਲਿੰਗ ਕਰਵਾਈ, ਪਰ ਉਹ ਗੁਰਪਤਵੰਤ ਸਿੰਘ ਪੰਨੂ ਦੀ ਹੱਤਿਆ ਕਰਾਉਣ 'ਚ ਅਸਫਲ ਰਹੇ। ਉੱਥੇ ਹੀ ਇਸ ਮੌਕੇ ਮਾਨ ਨੇ ਦਾਅਵਾ ਕੀਤਾ ਕਿ ਮੋਦੀ ਨਿਊਯਾਰਕ ਦੇ ਵਿੱਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੀ ਮੀਟਿੰਗ ਦੇ ਵਿੱਚ ਇਸ ਦੇ ਲਈ ਨਹੀਂ ਗਏ ਕਿਉਂਕਿ ਉੱਥੇ ਸਿੱਖਾਂ ਦੇ ਵੱਲੋਂ ਇਸ ਵਿਰੁੱਧ ਵੱਡੇ ਪ੍ਰਦਰਸ਼ਨ ਹੋ ਰਹੇ ਸੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਤਰਨਤਾਰਨ ਦੀ ਉਪਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੂਰੇ ਜੋਸ਼ ਦੇ ਨਾਲ ਮਨਦੀਪ ਸਿੰਘ ਦਾ ਸਮਰਥਨ ਕਰੇਗਾ ਅਤੇ ਇਹ ਸੀਟ ਜਿੱਤੀ ਜਾਵੇਗੀ। ਉੱਥੇ ਹੀ ਇਸ ਮੌਕੇ ਹਰਦੀਪ ਸਿੰਘ ਨੇ ਕਿਹਾ ਕਿ ਉਹ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆਉਣ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਸਾਡਾ ਮਕਸਦ ਪੰਥਕ ਏਕਤਾ ਦੇ ਨਾਲ ਆਜ਼ਾਦ ਤੌਰ ਤੇ ਚੋਣ ਲੜ ਕੇ ਸੰਗਤ ਦੀ ਸੇਵਾ ਕਰਨਾ ਹੈ।
ਤੇ ਇਹ ਹੁਣ ਇਹ ਆਜ਼ਾਦ ਉਮੀਦਵਾਰ ਨੂੰ ਤੁਸੀਂ ਸਮਰਥਨ ਦੇ ਰਹੇ ਹੋ ਕਿਉਂਕਿ ਉਹ ਆਜ਼ਾਦ ਖਲੋਤੇ ਨੇ?
ਪੰਥਕ ਨੂੰ, ਪੰਥਕ ਉਮੀਦਵਾਰ।
ਪੰਥਕ ਉਮੀਦਵਾਰ ਹੈ ਤੇ ਇਹਦੇ ਵਿੱਚ ਅਸੀਂ ਭਰੇ ਪਏ ਹਾਂ, ਹੱਥ ਲਾ ਕੇ ਦੇਖ ਲਓ ਢਿੱਡ ਨੂੰ।
ਅੱਛਾ, ਦੂਸਰੀ ਗੱਲ, ਇੱਕ ਪੰਥਕ ਪਾਰਟੀ ਹੋਰ ਵੀ ਆ, ਉਹ ਕਹਿੰਦੇ ਪੰਥਕ ਅਸੀਂ ਆ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ।
ਅਸੀਂ ਤੁਹਾਡੇ ਨਾਲ ਬਹਿਸ ਨਹੀਂ ਪੈਣਾ, ਹੁਣ ਰਿਜ਼ਲਟ ਦੱਸ ਦੂਗੀ ਤੁਹਾਨੂੰ।
ਮੈਂ ਤੇ ਸਵਾਲ ਕਰਦਾ ਜੇ ਕਹਿੰਦੇ ਨਹੀਂ ਕਰਦੇ।
ਨਾ, ਫਿਰ ਬਹਿਸ ਦਾ ਵੀ ਕੀ ਫਾਇਦਾ ਹੈ? ਰਿਜ਼ਲਟ ਦੱਸ ਦੂਗਾ ਕਿ ਕਿਹੜੀ ਪੰਥਕ ਪਾਰਟੀ ਹੈ ਜੀ।
ਨਹੀਂ, ਚਾਰ ਚੋਣਾਂ ਲੰਘ ਗਈਆਂ, ਉਹ ਪੰਥਕ ਪਾਰਟੀ ਨੂੰ ਪਤਾ ਨਹੀਂ ਲੱਗਿਆ ਹਜੇ। 17 ਵਾਲੀ ਲੰਘੀ, 19 ਵਾਲੀ ਲੰਘੀ, 22 ਵਾਲੀ ਲੰਘੀ, 24 ਵਾਲੀ ਲੰਘੀ, ਪਤਾ ਹੀ ਪੰਥਕ ਪਾਰਟੀ ਕੀ ਹੈ।
ਸਾਡੇ ਨਾਲ ਸਰਦਾਰ ਉਪਕਾਰ ਸਿੰਘ ਜੀ ਸੰਧੂ ਸਾਹਿਬ ਵੀ ਬੈਠੇ ਆ ਤੇ ਬਾਜਵਾ ਸਾਹਿਬ ਤੁਹਾਡੇ ਨਾਲ ਆਪਣੇ ਬਚਨ ਜਿਹੜੇ ਉਹ ਦੱਸ ਦੇਣਗੇ। ਉਸ ਤੋਂ ਬਾਅਦ ਹਰਦੀਪ ਸਿੰਘ ਜੀ, ਫਿਰ ਮਾਤਾ ਜੀ, ਫਿਰ ਸੰਧੂ ਸਾਹਿਬ ਜੀ ਦੱਸ ਦੇਣਗੇ। ਬਾਜਵਾ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਸਿੱਖ ਕੌਮ ਨਾਲ ਕੇਂਦਰ ਦੀਆਂ ਏਜੰਸੀਆਂ ਦੇਸ਼ਾਂ ਵਿਦੇਸ਼ਾਂ 'ਚ ਤੇ ਹਿੰਦੁਸਤਾਨ 'ਚ ਕਿਵੇਂ ਕਤਲੇਆਮ ਕਰਾ ਰਹੀ ਹੈ। ਦੇਖੋ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ, ਉਹ ਧਰਨੇ ਤੇ ਮੋਰਚੇ ਲਗਾਈ ਬੈਠੀਆਂ ਨੇ ਆਪਣੀਆਂ ਮੰਗਾਂ ਮਨਾਉਣ ਲਈ, ਪਰ ਨਾ ਤੇ ਕੇਂਦਰ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਤੇ ਇਹਨਾਂ ਧਰਨਿਆਂ ਤੇ ਇਹਨਾਂ ਮੋਰਚਿਆਂ ਦਾ ਕੋਈ ਅਸਰ ਹੈ। ਉਹ ਇਸ ਕਰਕੇ ਕਿ ਕੌਮ ਵੱਖ-ਵੱਖ ਧੜਿਆਂ ਜਿਹੜੀ ਉਹ ਵੰਡੀ ਹੋਈ ਹੈ। ਅੱਜ ਕੁਦਰਤ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ, ਜਿਹੜੇ ਸਮੁੱਚੀਆਂ ਪੰਥਕ ਜਥੇਬੰਦੀਆਂ ਵੱਲੋਂ ਸਾਂਝੇ ਕੈਂਡੀਡੇਟ ਨੇ, ਉਹਨਾਂ ਨੇ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਹੈ ਉਹ ਲੜਨੀ ਹੈ। ਸੋ ਸਮੁੱਚੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ ਤੇ 2027 ਚ ਵੀ ਅਸੀਂ ਸਮਝਦੇ ਹਾਂ ਕਿ ਕੌਮ ਅੱਜ ਇਹ ਗੱਲ ਸਮਝ ਚੁੱਕੀ ਹੈ ਤੇ ਪੰਥਕ ਜਥੇਬੰਦੀਆਂ ਵੀ ਇਹ ਗੱਲ ਸਮਝ ਚੁੱਕੀਆਂ ਨੇ ਕਿ ਜਿੰਨੀ ਦੇਰ ਤੱਕ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਕੋਈ ਆਪਣਾ ਮਸਲਾ ਹੀ ਹੱਲ ਨਹੀਂ ਕਰਾ ਸਕਦੇ। ਸੋ 27 ਦੀ ਜਿਹੜੀ ਇਲੈਕਸ਼ਨ ਆਉਣੀ ਹੈ, ਉਹਦੇ 'ਚ ਸਮੁੱਚੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਪੰਜਾਬ 'ਚ ਪੰਥਕ ਸਰਕਾਰ ਜਿਹੜੀ ਹੈ ਉਹ ਬਣਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਵਿਖੇ ਰੱਖੀ ਗਈ ਸੀ, ਜਿਹਦਾ ਵੇਰਵਾ ਸਰਦਾਰ ਮਾਨ ਸਾਹਿਬ ਜੀ ਨੇ ਬਾਖੂਬੀ ਆਪ ਜੀ ਨੂੰ ਦੱਸਿਆ ਹੈ। ਸੋ ਜਿਮਨੀ ਚੋਣ ਦੇ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਹੈ ਤੇ ਬਹੁਤ ਸਰਵਉੱਚ ਤਖਤ ਤੋਂ ਸਿੱਖ ਕੌਮ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਮਨੀ ਚੋਣ ਦੇ ਕੈਂਡੀਡੇਟ ਭਾਈ ਸੰਦੀਪ ਸਿੰਘ ਸਨੀ ਦੇ ਭਰਾਤਾ ਮਨਦੀਪ ਸਿੰਘ ਜੀ ਦਾ ਨਾਂ ਜਿਹੜਾ ਅਨਾਉਂਸ ਕੀਤਾ ਸੀ। ਸਾਰੀਆਂ ਹੀ ਧਿਰਾਂ ਨੇ ਰਲ ਕੇ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਸਰਦਾਰ ਸਿਮਰਨਜੀਤ ਸਿੰਘ ਜੀ ਦੇ ਨਾਲ ਬੂਟਾ ਸਿੰਘ ਜੀ ਰਣਸੀਂਹ ਸਾਹਿਬ ਬੈਠੇ ਨੇ, ਨਾਲ ਗੁਰਵਿੰਦਰ ਸਿੰਘ ਜੀ ਬਾਜਵਾ ਸਾਹਿਬ ਬੈਠੇ ਨੇ, ਕਾਕਾ ਪ੍ਰਧਾਨ ਜੀ ਬੈਠੇ ਨੇ, ਨਾਲ ਸਾਡੇ ਬੀਬੀ ਜੀ ਮਾਤਾ ਜੀ ਸੰਦੀਪ ਸਿੰਘ ਸਨੀ ਦੇ ਸਤਿਕਾਰਯੋਗ ਮਾਤਾ ਜੀ ਬੈਠੇ ਨੇ, ਨਾਲ ਉਹਨਾਂ ਦਾ ਭਰਾ ਹਰਦੀਪ ਸਿੰਘ ਜੀ ਬੈਠੇ ਨੇ। ਪਹਿਲੇ ਦਿਨ ਤੋਂ ਹਰਦੀਪ ਸਿੰਘ ਜੀ ਨਾਲ ਜਿਹੜੀ ਗੱਲਬਾਤ ਸਾਡੀ ਚੱਲੀ ਤੇ ਇਹ ਗੱਲ ਹੋਈ ਕਿ ਕੌਮ ਦਾ ਮਸਲਾ ਹੈ ਤੇ ਕੌਮ ਦਾ ਫਰਜ਼ ਹੈ ਤੇ ਕੌਮ ਨੇ ਆਪੇ ਹੀ ਫਤਿਹ ਕਰ ਲੈਣਾ ਹੈ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਸੋ ਜਿਹਨੇ ਕੌਮ ਦੀ ਹਮੇਸ਼ਾ ਹੀ ਪੱਗ, ਡਿੱਗੀ ਹੋਈ ਪੱਗ ਸਿਰ ਤੇ ਰੱਖਣ ਦਾ ਯਤਨ ਕੀਤਾ ਹੈ ਤੇ ਕੌਮ ਨੇ ਉਹਦਾ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਅੱਜ ਜਿਹੜੀਆਂ ਜਥੇਬੰਦੀਆਂ ਸਾਰੀਆਂ ਹੀ ਸਾਥ ਦੇ ਰਹੀਆਂ ਹੈ, ਉਹ ਕੇਵਲ ਸਨੀ ਦੀ ਇਲੈਕਸ਼ਨ ਜਾਂ ਮਨਦੀਪ ਸਿੰਘ ਦੀ ਇਲੈਕਸ਼ਨ ਨਹੀਂ ਸਮਝਦੀਆਂ, ਉਹ ਸਿੱਖ ਕੌਮ ਦੀ ਇਹ ਇੱਕ ਦਿੱਲੀ ਦੇ ਤਖਤ ਨੂੰ ਚੁਣੌਤੀ ਸਮਝਦੀਆਂ, ਕਿਉਂਕਿ ਦਿੱਲੀ ਦੇ ਤਖਤ ਨੇ ਜੋ ਸਰਦਾਰ ਮਾਨ ਸਾਹਿਬ ਜੀ ਨੇ ਬਰੀਫ ਕੀਤਾ ਹੈ, ਤੁਹਾਨੂੰ ਦੱਸਿਆ ਹੈ ਕਿ ਸਾਡੇ ਨਾਲ ਕੀ ਕੀ ਵਾਪਰਿਆ, ਕੀ ਕੀ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਬਲੀਦਾਨ ਦਿੱਤਾ ਆਪਣੇ ਸੀਸ ਦਾ, ਪਰ ਸਾਡੇ ਆਹ ਮੁੱਲ ਪਾਇਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਇੱਥੇ ਪਾਣੀ ਨਾਲ ਫਸਲਾਂ ਰੋੜ੍ਹੀਆਂ ਜਾਂਦੀਆਂ, ਨਸ਼ਾ ਦੇ ਕੇ ਨਸਲਕੁਸ਼ੀ ਕੀਤੀ ਜਾਂਦੀ ਹੈ। ਸੋ ਇਹ ਜਿਹੜਾ ਵਾਅਦੇ ਕਰਦੀਆਂ ਸੀ ਰਵਾਇਤੀ ਪਾਰਟੀਆਂ ਕਿ ਸਾਡੀ ਸੱਤਾ ਦੇ ਵਿੱਚ ਸਰਕਾਰਾਂ ਲੈ ਕੇ ਆਓ, ਅਸੀਂ ਜਿਹੜਾ ਵਪਾਰ ਚਲਾ ਦਾਂਗੇ, ਅਸੀਂ ਟਰੱਕ ਯੂਨੀਅਨ ਬਹਾਲ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਇਹਨਾਂ ਕੋਈ ਵੀ ਵਾਹਗਾ ਬਾਰਡਰ ਨਹੀਂ ਖੋਲ੍ਹਿਆ, ਕੋਈ ਵੀ ਸੁਲੇਮਾਨਕੀ, ਹੁਸੈਨੀ ਵਾਲਾ, ਦਰਾਂਗਲਾ ਤੇ ਵਾਹਗਾ ਬਾਰਡਰ, ਸਾਰੇ ਬਾਰਡਰ ਬੰਦ ਪਏ ਆ, ਜਿੱਥੋਂ ਇਕਨੋਮੀ ਚੱਲਣੀ ਹੈ ਤੇ ਜਿੱਥੋਂ ਪੰਜਾਬ ਦਾ ਰੁਜ਼ਗਾਰ ਪੈਦਾ ਹੋਣਾ ਹੈ। ਸੋ ਪੰਜਾਬ ਇੱਕ ਪੂਰੇ ਭਾਰਤ ਨੂੰ ਪਾਲਦਾ ਹੈ, ਪਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਹੈ।
ਸੋ ਕੋਈ ਵੀ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ। ਜਿਹੜਾ ਸਿੱਖ ਕੌਮ ਤੇ ਜੋ ਵਾਪਰ ਰਿਹਾ ਹੈ, ਉਹ ਪੂਰੀ ਦੁਨੀਆ ਵੇਖ ਰਹੀ ਹੈ। ਔਰ ਇਹ ਜਿਮਣੀ ਚੋਣ ਜਿਹੜੀ ਹੈ, ਇਹ ਸਾਰੀਆਂ ਸਰਦਾਰ ਬੂਟਾ ਸਿੰਘ ਜੀ ਵੀ ਦੱਸਣਗੇ, ਬਾਜਵਾ ਸਾਹਿਬ ਵੀ ਦੱਸਣਗੇ ਤੇ ਹਰਦੀਪ ਸਿੰਘ ਜੀ ਵੀ ਦੱਸਣਗੇ ਕਿ ਇਹ ਇੱਕ ਜਾਣੇ ਦੀ ਚੋਣ ਨਹੀਂ, ਪੂਰੇ ਪੰਥ ਦੀ ਚੋਣ ਹੈ। ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹਲਕੇ ਦੇ ਵਿੱਚ ਸਾਰੇ ਜਿੰਨੇ ਵੀ ਸਿੱਖ ਵਸਦੇ ਆ, ਉਹਨਾਂ ਨੇ ਆਪਣਾ ਫਰਜ਼ ਸਮਝ ਕੇ ਲੜਨੀ ਹੈ ਔਰ ਜਿਹੜੀ ਸ਼ੁਰੂਆਤ ਹੋ ਗਈ ਹੈ। ਸੋ ਮੈਂ ਸਰਦਾਰ ਬੂਟਾ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ।